ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਸਵੇਰੇ ਮੈਂ 6 ਵਜੇ ਦੀ ਲੱਗੀ ਹੋਈ ਹਾਂ। 5-6 ਦਿਨ ਹੋ ਗਏ ਆਪਣੇ, ਤੁਹਾਨੂੰ ਪਤਾ ਨਵੇਂ ਬਾਥਰੂਮ ਬਣਨ ਕਰਕੇ ਪੁਰਾਣੇ ਢਾਹ ਦਿੱਤੇ ਗਏ, ਸਾਰੇ ਫਰਸ਼ ਫੁਰਸ਼ ਖਰਾਬ ਹੋ ਗਏ। ਇੰਨੇ ਦਿਨਾਂ ਦੇ ਕੱਪੜੇ ਇਕੱਠੇ ਕਰੇ ਹੋਏ ਤੇ ਹੁਣ ਆਪਣਾ ਧੋ ਕੇ ਐਂ ਕਰ ਫਿਰ ਮੇਰੇ ਨਾਲ ਆਹ ਮਸ਼ੀਨ ਆ ਇੱਕ ਆਹ ਧੋ ਦਾ ਮੈਂ ਸਾਫ਼ ਕਰਦਾ, ਮਸ਼ੀਨ ਚੜਵਾ ਦੀ ਤਾਂ ਹਜੇ ਅੱਜ ਤਾਂ ਹੈ ਨਹੀਂ, ਉਹ ਉਧਰੋਂ ਪਲੱਗ ਪਾ ਕੇ ਸੁਕਾ ਦਾਂਗੇ ਫਿਰ ਮਸ਼ੀਨ 'ਚ ਕੱਪੜੇ ਦੀ। ਮਸ਼ੀਨ ਸਾਫ਼ ਹੋ ਗਈ।
ਗੇਟ ਵਾਲ ਤਾਂ ਲੀਕ ਹੋਈ ਜਾਂਦਾ।
ਹੋਰ ਆ ਉਹ ਦੇਖੇ ਨੀ। ਕੀ? ਉਹ ਪਿਓ ਕੋਲ ਕਰ ਲਾ ਬੜੀ।
ਮਿਸਤਰੀ ਆਈ ਨਹੀਂ ਅੱਜ।
ਕੈ ਵੱਜ ਗਏ?
8:15।
ਅੱਜ ਉਹ ਦਿਹਾੜੀ ਨਹੀਂ ਲਿਆਉਣਾ, ਉਹ ਤਾਂ ਨਹੀਂ ਆਉਂਦਾ, ਤਾਂ ਹੀ ਲੇਟ ਹੋ ਗਿਆ, ਹੋਰ ਭਾਲ ਕੇ ਲਿਆਊਗਾ ਜੀ। ਉਹ ਨਹੀਂ ਆਉਂਦਾ, ਉਹਦੀ ਤਾਂ ਕੱਲ ਖਾਸੀ ਕਲਾਸ ਲੱਗ ਗਈ। ਚੱਲ ਇਹਨੂੰ ਇੰਦਰ ਦੇ ਆ ਤੇ ਡੈਡੀ ਨਾਲ ਬੱਲੀਆਂ ਜਿਹੀਆਂ ਧਰਾ ਦੇ ਤੇਰੇ ਕੋਲ। ਇਹਨੂੰ ਉੱਥੇ ਉਹ ਪੀੜੀ ਨਾਲ ਬੰਨ ਕੇ ਆਵਾਂ, ਮੈਂ ਇੱਥੇ ਬੈਠਾ ਰਹੂੰ।
ਆਪੀ ਬੈਠਾ। ਚੱਲ ਮੈਂ ਤੇਰੇ ਖਲਾ ਕੇ ਭਾਈ ਨੂੰ ਭਾਗ ਗਿਆ ਹੋਗਾ। ਚੱਲ।
ਪਹਿਲਾਂ ਇਹਦੇ ਆ ਬਲ ਜੇ ਕੱਢ ਦੇ।
ਕਦੇ ਸਾਂ।
ਕੀ ਆਉਂਦੀ ਧਾਰ।
ਕਰ ਜਾ ਮੇਰੇ ਲੱਗ ਆਪਾਂ।
ਦੇਖ ਕੇ ਤੂੰ ਵੀ।
ਇੰਨਾ ਤੱਤਾ ਪਾਣੀ ਹੋ ਰਿਹਾ।
ਉੱਪਰ।
ਉਹ ਤਾਂ ਛੇਤੀ ਕਰਾਂਗੀ ਤਾਂ ਉਹ ਕਰੂ।
ਇੱਥੋਂ ਦੀ ਨਹੀਂ ਕਰੀ, ਪਰ ਫਿਰ ਆਉਣੀ ਹੈ।
ਉਹਨਾਂ ਦੀ ਤਾਂ ਪਾਈਪ ਤੇ ਉਹ ਪਤਾ ਨਹੀਂ
ਉਹਨਾਂ ਦੀ ਤਾਂ ਆਪਦੀ ਤਾਰ ਵੱਡੀ ਸੀ ਨਾ। ਮੇਰੇ ਪੈਰ ਬਰਫ਼ ਵਰਗੇ ਹੋਏ ਪਏ ਨੇ। ਇੱਥੇ ਨਾ ਆਪਾਂ ਨੇ ਇਹ ਪੱਥਰ ਲਵਾਇਆ ਤੀ, ਸੈਲਫ ਖਰਾਬ ਹੋਈ ਪਈ ਤੀ। ਇਹ ਭਾਈਆਂ ਨੇ ਉਰੇ ਵੱਢਿਆ ਤੇ ਆਹ ਸਾਰਾ ਸਮਾਨ ਭਰ ਗਿਆ। ਇੱਧਰੋਂ ਟੋਕਰਾ, ਭਾਂਡਿਆਂ ਵਾਲਾ ਟੋਕਰਾ ਤੇ ਫਿਲਟਰ ਮੈਂ ਸਾਫ਼ ਕਰਕੇ ਇੱਥੇ ਭਾਂਡੇ ਚੁਣ ਤੇ ਬਾਕੀ ਦਾ ਸਾਰਾ ਕੁਛ ਬਾਹਰੇ ਮਾਰਿਆ, ਭਾਂਡਾ ਇੱਕੋ ਇੱਕ ਧੋਤਾ। ਹੁਣ ਮੈਂ ਇਹ ਜਿਹੜੇ ਆਪਣੇ ਇੱਥੇ ਸਮਾਨ ਵਾਲੇ ਡੱਬੇ ਡੁੱਬੇ ਤੇ ਨਾਲੇ ਇਹ ਆਪਾਂ ਸੈਲਫ ਦਾ ਉਹ ਸਾਰਾ ਧੋ ਦਾਂਗੇ। ਹੁਣ ਸਫਾਈ ਕਰਦੀ ਹਾਂ। ਸਵੇਰੇ ਸਾਰੇ ਸੁੱਤੇ ਪਏ ਨੇ, ਦੇਖ ਲਓ, ਮੈਂ ਕੰਮ ਲੱਗੀ ਹੋਈ ਹਾਂ ਇੱਥੇ। ਹੁਣ ਮੈਂ ਸਮਾਨ ਵੀ ਦਿਖਾਉਣੀ ਆ ਕੀ ਕੁਛ ਹੋਇਆ ਪਿਆ। ਨਾਲ ਦੀ ਨਾਲ ਦੋ ਤਿੰਨ ਬਾਲਟੀਆਂ ਪਾਣੀ ਦੀਆਂ ਗਰਮ ਕਰ ਰੱਖੀਆਂ ਨੇ। ਪਹਿਲਾਂ ਮੈਂ ਇੱਕ ਟੋਕਰਾ ਐਡਾ ਭਾਂਡਿਆਂ ਦਾ ਮਾਂਜਿਆ ਅੰਦਰ, ਸਾਰੇ ਜਿੰਨੇ ਟੋਕਰੇ 'ਚ ਭਾਂਡੇ ਤੇ ਅਸੀਂ ਬਾਜ਼ਾਰ ਵਗ ਗਏ, ਸਾਰੇ ਭਰ ਗਏ ਉਹ। ਤੇ ਹੁਣ ਆਹ ਸਮਾਨ ਆਪਣਾ ਡੱਬੇ ਡੱਲੇ ਦੇਖੋ, ਸਾਰੇ ਸੁੱਤੇ ਪਏ ਨੇ। ਅੱਜ ਮੈਨੂੰ ਕਹਿੰਦੇ ਨੇ ਤੂੰ ਵਿਹਲੀ ਐ, ਘਰੇ ਐ, ਕੀ ਕਰਦੀ ਐ? ਦੇਖੋ ਸਰਦਾਰ ਜੀ ਵੀ ਇੱਧਰ। ਹਜੇ ਮੱਝਾਂ ਖੜੀਆਂ ਨੇ, ਇਹਨਾਂ ਨੇ ਧਾਰ ਕੱਢ ਲਈ, ਕੱਖ ਪਾ ਤੇ, ਗੋਹਾ ਚੱਲ ਮਾਸੀ ਸਿੱਟ ਦੂਗੀ। ਤੇ ਬਾਕੀ ਉੱਧਰ ਹਜੇ ਆਪਣਾ ਗੇਟ ਗੂਟ ਦਾ ਰਹਿੰਦਾ, ਅੱਜ ਦਾ ਦਿਨ ਮਿਸਤਰੀ ਦਾ ਹੋਰ ਲੱਗੂਗਾ। ਕੱਲ੍ਹ ਨੂੰ ਅਸੀਂ ਨੇ ਵਿਆਹ ਜਾਣਾ। ਦੇਖੋ ਸਾਡੇ ਹਾਲਾਤ ਵਿਆਹ ਜਾਣ ਵਾਲੇ ਹੈਗੇ ਨੇ, ਐਂ ਘਰ ਛੱਡ ਕੇ ਜਾ ਸਕਦੇ ਹਾਂ? ਮੇਰੇ ਤਾਂ ਜਮੀ ਜੀ ਨਹੀਂ, ਮੈਨੂੰ ਐਂ ਵੀ ਅੱਜ ਸਾਰਾ ਇੱਕੋ ਇੱਕ ਇਹ ਸਫਾਈ ਹੋ ਜੇ। ਗੇਟ ਤਾਂ ਨਹੀਂ ਆਪਣਾ ਲੱਗਣਾ ਹਜੇ, ਕੌਲਾ ਗਿੱਲਾ ਪਿਆ ਹੈਗਾ। ਤੇ ਆਪਣੇ ਉੱਧਰ ਬਾਥਰੂਮਾਂ 'ਚ ਟੂਟੀਆਂ ਦੀ ਫਿਟਿੰਗ ਹੋ ਗਈ ਜੀ, ਅੱਜ ਬਿਜਲੀ ਵਾਲਿਆਂ ਦੀ ਬੁਲਾਵਾਂਗੇ, ਸਮਾਨ ਲਿਆਂਦਾ ਪਿਆ। ਤੇ ਗੇਟ ਵੀ ਲਵਾਉਣੇ ਨੇ। ਚਲੋ ਤਾਂ ਹਜੇ ਇੱਕ ਦਿਨ ਨਾਪ ਲੈ ਜਾਣਗੇ, ਕੱਲ੍ਹ ਕੁੱਲ੍ਹ ਨੂੰ ਸੰਡੇ ਨੂੰ ਕਹਿੰਦੇ ਸੀ ਸਰਦਾਰ ਜੀ ਆਉਣਗੇ। ਸਾਰੇ ਸੁੱਤੇ ਪਏ ਨੇ ਆਰਾਮ ਨਾਲ। ਮੇਰੇ ਪੈਰ ਬਰਫ਼ ਵਰਗੇ ਹੋਏ ਪਏ ਨੇ, ਬੂਟ ਮੈਥੋਂ ਪਾਏ ਨਹੀਂ ਗਏ ਤੇ ਉਹ ਵੀ ਉੱਤੇ ਪਾਣੀ ਪੈ ਪੈ ਗਿੱਲੇ ਹੋ ਜਾਂਦੇ ਨੇ। ਆਪਣਾ ਰਸੋਈ ਵਾਲਾ ਸਮਾਨ, ਰਾਤ ਇੱਥੇ ਰੋਟੀ ਬਣਾਈ ਅਸੀਂ ਨੇ, ਇੱਥੋਂ ਇਹਨੂੰ ਸਾਰਾ ਸਾਫ਼ ਸਫਾਈ ਕਰਦੇ ਹਾਂ ਅੰਦਰੋਂ। ਹੁਣ ਹਜੇ ਥੋੜ੍ਹਾ ਜਿਹਾ ਕੰਮ ਰਹਿੰਦਾ ਰਸੋਈ ਦਾ, ਮੈਨੂੰ ਲੱਗਦਾ ਮਿਸਤਰੀ ਐਂ ਕਹਿੰਦੇ ਵੀ 10 ਕੁ ਮਿੰਟ ਹੋਰ ਲੱਗਣਗੇ। ਰਾਤ ਵਿਚਾਰਿਆਂ ਨੂੰ ਹਨੇਰਾ ਹੋ ਗਿਆ। ਪਹਿਲਾਂ ਮੈਂ ਰਾਤ ਫਰਿੱਜ ਸਾਫ਼ ਕਰਿਆ, ਇਹ ਵੀ ਭਰਿਆ ਪਿਆ ਤੀ ਸਾਰਾ। ਆਹ ਉਰੇ ਰਹਿ ਗਈਆਂ ਮੈਨੂੰ ਲੱਗਦਾ ਇਹਨਾਂ ਦੀਆਂ ਉਹ ਲਾਉਣ ਵਾਲੀਆਂ, ਆਹ ਪੱਥਰ ਲਾਉਣ ਵਾਲਾ। ਤੇ ਬਾਕੀ ਆਹ ਥੱਲੇ ਇੰਨਾ ਇੰਨਾ ਸੀਮੈਂਟ ਲੱਗਿਆ ਪਿਆ, ਮੈਨੂੰ ਤਾਂ ਸੋਚ ਲੱਗੀ ਪਈ ਕਿਵੇਂ ਸਾਫ਼ ਹੋਊਗਾ। ਮੋਟਾ ਮੋਟਾ ਤਾਂ ਕਰਤਾ ਤੀ। ਤੇ ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ ਦਿਨ 'ਚ। ਤੇ ਕੋਈ ਵਿਆਹ ਦਾ ਸੂਟ ਸਾਟ ਕੁਛ ਨਹੀਂ। ਅਸੀਂ ਕੱਲ੍ਹ ਮੈਂ ਤੇ ਹਸਪ੍ਰੀਤ ਜਾ ਕੇ ਘੰਟਾ ਕੁ ਬਸ ਮੈਂ ਇਹਨੂੰ ਕੁੜੀ ਨੂੰ ਸਮਾਨ ਦਵਾ ਲਿਆ ਆਪਦਾ, ਮੈਂ ਕੱਖ ਕੁਛ ਨਹੀਂ, ਬਸ ਇੱਕ ਇਕੱਲੀ ਜੁੱਤੀ ਜੁੱਤੀ ਲੈ ਕੇ ਆਈ ਹਾਂ। ਆਪਾਂ ਤੁਹਾਨੂੰ ਦਿਖਾਵਾਂਗੇ ਦਿਨ 'ਚ ਵੀ ਅਸੀਂ ਵਿਆਹ ਲਈ ਕਿੰਨੀ ਕੁ ਸ਼ੋਪਿੰਗ ਕਰੀ ਹੈ। ਤੇ ਚਲੋ ਜੀ, ਹੁਣ ਮੈਂ ਇਹ ਸਾਫ਼ ਕਰਦਾ, ਸੁੱਕ ਜਾਣਗੇ, ਉਦੋਂ ਤੱਕ ਮਿਸਤਰੀ ਆ ਕੇ ਕੰਮ ਨਿਬੇੜ ਦੂ, ਫਿਰ ਸਾਨੂੰ ਨੀਚੇ ਰਸੋਈ ਸਾਫ਼ ਕਰਕੇ ਆਪਾਂ ਸਮਾਨ ਲਾ ਦਾਂਗੇ ਅੰਦਰ। ਮੈਂ ਤਾਂ ਹੀ ਉਹਨਾਂ ਨੂੰ ਕੱਲ੍ਹ ਕਿਹਾ ਤੀ ਵੀ ਤੁਸੀਂ ਅੱਜ ਹੁਣ ਸ਼ਾਮ ਨੂੰ ਲਾ ਦਿਓ, ਮੈਂ ਸਵੇਰੇ ਰਸੋਈ ਦਾ ਅੱਧਾ ਕੁ ਕੰਮ ਨਿਬੇੜ ਦੂੰ, ਕਿਉਂ ਇਹੋ ਜਿਹੇ ਵੇਲੇ ਥੋੜ੍ਹਾ ਜਿਹਾ ਫਰੀ ਹੁੰਦੇ ਆ ਹੁਣ 6 ਤੋਂ ਲੈ ਕੇ 7:30 ਵਜੇ ਤੱਕ। ਤੇ ਆਹ ਸਮਾਨ ਸੱਲਾ ਸਾਰਾ ਧੋਣੀ ਆ ਮੈਂ ਇੱਥੇ, ਹਜੇ ਸਬਜ਼ੀ ਬਣਾਉਣੀ ਆ। ਦੇਖੋ ਜਿਹੜੀ ਚੀਜ਼ ਕੇਰਾਂ ਕੱਢ ਲਈ, ਬਾਕੀ ਸਾਰਾ ਐਂ ਖੰਡਾ ਕੇ ਸਿੱਟ ਜਾਂਦੇ ਨੇ।
ਚੱਕੋ ਭਾਈ ਸਾਬੂ ਦਾ ਕਹਿਣਾ। ਇਹ ਚਮਕੌਰ ਦਾ ਮੁੰਡਾ ਵੀ ਵਧੀਆ ਕੰਮ ਸਿੱਖ ਗਿਆ।
ਇਹ ਤਾਂ ਚਲ ਆਇਆ ਨੇ ਵੀ ਨਾਲ ਸਹਾਰਾ ਲਵਾ ਦਿੰਦਾ ਨਾ।
ਹੈਂ? ਨਾ ਪਤਾ ਇਹਨੂੰ ਸਾਰਾ।
ਆਪਣੇ।
ਤੇ ਡੈਡੀ ਨਹੀਂ ਆਇਆ ਓਏ? ਡੈਡੀ ਨਹੀਂ ਆਇਆ ਤੇਰਾ?
ਉਹ ਘਰੇ ਡੱਗ ਪੜਵਾ ਰਹੇ ਨੇ।
ਅੱਛਾ।
ਭਾਈ ਅੱਗੇ
ਮੈਂ ਕਰਦੇ ਨੂੰ ਮੈਂ ਬਾਹਰ ਜਾ ਸੁਬਰਾ। 10 ਵਾਰੀ ਬਾਹਰ ਸੁਬਰਤਾ ਤਾਂ
ਹੋਰ
ਮਸਾਂ ਦੇਖਣ ਯੋਗ ਹੋਇਆ। ਬਸ ਹੁਣ ਮੇਰਾ ਆਹੀ ਕੰਮ ਦੀ।
ਇਹਦੇ ਪਾਣੀ ਕਿਹਨੇ ਪਾਤਾ?
ਮੈਂ।
ਵਾਹ, ਸਾਰੀ ਢਲ ਗਈ।
ਵਧੀਆ ਫਿਰ ਵਿੱਚ ਹੀ ਪਾਉਣੀ ਆ। ਮੈਂ ਤਾਂ ਜਿਹੜਾ ਹਿਸਾਬ ਨਾਲ ਧੁੱਪ ਪੈਣ ਲੱਗ ਗਈ, ਕੋਟੀਆਂ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ। ਹੈਂ? ਮਸਾਂ ਸੁੱਕੂਗਾ ਇਹ ਦੋ ਤਿੰਨ ਦਿਨਾਂ ਦੀ ਧੁੱਪ ਨਾਲ, ਕਿੱਦੇ ਦਾ ਪਿਆਰ ਜਾਂ ਗਿੱਲੇ ਹੀ ਪਏ।
ਨਾਲ ਲਾ ਦੇ ਸਾਰਾ। ਅਸੀਂ ਤਾਂ ਕੋਈ ਪਾਣੀ ਨਹੀਂ।
ਲੈ ਇਹ ਵੀ ਨਾ ਗਾਲਾਂ ਦੇਣ ਵੀ ਸਾਡਾ ਬਾਹਰ ਖਰਾਬ ਕਰਕੇ ਸੁੰਭਰਿਆ ਨੀ।
ਇਹਨੂੰ ਅੱਗ ਲਾਉਣਾ
ਇਹ ਸਾਰੇ ਕਾਸੇ ਨੂੰ ਉਹ ਕਰਦੀ ਅੱਗ ਲਾ ਦੀ। ਆਹ ਕਾਲਾ ਜਿਹਾ ਕਾਗਜ਼ ਤੇ ਮੈਂ ਕਿਸੇ ਲੋਟ ਕਰਕੇ ਉਹ ਤੇ ਪਾ ਦੇ।
ਬਸ।
ਆਹ ਰੇਤੇ ਜਿਹੇ।
ਫਿਰ ਤੇ ਨੂੰ ਉਹ ਕਰ ਤੇ ਕਰਕੇ ਨਾ ਫਿਰ।
ਸੁੱਕ ਜਾਂਦੇ ਇਹਦੇ ਚ ਤੇਲ ਹੋਊ ਗਿੱਲਾ।
ਹੈਂ?
ਸੁੱਕ ਜਾਂਦੇ ਖਲਿਆਰ ਕੇ ਜੇ ਧਰਦੇ।
ਉਹ ਉੱਤੇ ਖੜਿਆ ਰਿਹਾ ਪਿਆ ਹੋਰ ਕੁਛ। ਵਿਚਾਲੇ ਨਾ ਪੈਸੇ ਪੈਸਾ।
ਆਹ ਉਹ ਮੈਂ ਮਿੱਟੀ ਜਿਹੀ ਕਿਹਨੇ ਚੱਕੀ ਤੀ?
ਉਹ ਵੀ ਕੱਲ੍ਹ ਚੱਕੀ ਸੀ। ਕੱਲ੍ਹ ਚੱਕ।
ਇਹਨੂੰ ਵੀ ਲੋਟ ਕਰੋ ਕਹੀ ਜੀ ਨਾਲ ਨਾਲ ਢੇਰੀ ਜਿਹੀ ਬਣਾ ਦੋ। ਚੱਕ ਬਈ। ਅੱਧੀ ਤਾਂ ਪੀਹੀ ਸਾਫ਼ ਕਰਨੀ ਪਈ ਆਪਾਂ ਨੂੰ। ਚੱਲ ਬਸ ਹੁਣ ਨੀ, ਹੁਣ ਮੈਂ ਰੋਟੀ ਬਣਾ ਕੇ ਉਹਦੀ ਫੇਰ
ਟੂਟੀ ਪਤਲਾ ਨਹੀਂ ਹੈਗੀ ਟੂਟੀ ਵਾਲਾ ਪਾਈਪ ਜੀ।
ਹੈ।
ਟੂਟੀ ਵਾਲਾ ਪਤਲਾ ਪਾਈਪ।
ਪਤਲਾ ਮਤਲਬ ਨਾ ਉਹ ਤਾਂ ਨਹੀਂ ਅਸੀਂ ਰੱਖਿਆ ਕਦੇ। ਸਾਡੇ ਕੋਲ ਤਾਂ ਵੱਡਾ ਹੀ ਹੈ। ਕੀ ਕਰਨਾ ਤੀ?
ਡੱਬੀ ਦੱਬੀ ਵਿੱਚ ਲੈਂਟਰ ਦੇ।
ਹਾਂ, ਪਤਾ ਨਹੀਂ ਲੱਗਦਾ ਕਿੱਥੇ ਜੇ।
ਹਾਏ, ਖਰਾਬ ਹੋਈ ਜਾਂਦਾ ਨਾ। ਇੱਥੇ ਮੈਨੂੰ ਲੱਗਦਾ ਇੱਕ ਨਹੀਂ ਦੀ।
ਦੋ ਦੀ।
ਦੇਖੀ ਆਉਰੇ ਜਿਹੀ ਲੱਗਦੀ ਨਿਸ਼ਾਨੀ ਜੀ।
ਉਹ ਦੇ ਹਾਂ।
ਚਲੋ ਜੀ, ਬਾਕੀ ਆਪਣਾ ਸਾਰਾ ਹੁਣ ਹੋ ਗਿਆ ਕੰਮ ਓਕੇ। ਹੁਣ ਉਧਰ ਭਾਈ ਆ ਗਿਆ ਬਿਜਲੀ ਵਾਲਾ, ਚਲੋ ਉਹਨੂੰ ਫਿਟਿੰਗ ਕਰ ਹੀ ਦੇਣ ਦੇ, ਉਹ ਤਾਂ 10 ਮਿੰਟ 'ਚ ਸਾਫ਼ ਕਰ ਦਾਂਗੇ ਬਾਥਰੂਮ। ਇੱਧਰ ਬਾਹਰ ਵੀ ਸਾਫ਼ ਹੋ ਗਿਆ। ਹੁਣ ਮੈਂ ਰੋਟੀ ਬਣਾਉਣੀ ਆ ਤੇ ਚਟਣੀ ਕੁੱਟੀ ਜਾਊ, ਸਬਜ਼ੀ ਤਾਂ ਹੁਣ ਬਣਨੀ ਨਹੀਂ, ਬਾਹਲਾ ਲੇਟ ਹੋ ਜਾਂਗੇ। ਹਾਂ, ਸੈਫੀ ਵੀ ਬੰਨਿਆ ਹੋਇਆ, ਮਸਾਂ ਚੱਕਿਆ ਆੜਾ ਗੂੜਾ, ਮਸਾਂ ਸਾਫ਼ ਕਰਿਆ। 10 ਵੱਜ ਗਏ, ਹੁਣ ਆਪਾਂ ਕਰਦੇ ਹਾਂ ਰੋਟੀ ਖਾ ਕੇ ਵਿਆਹ ਦੀ ਤਿਆਰੀ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।